ਮੈਂ ਮਾੜਾ ਜਿਹਾ ਹੀ ਅੰਦਰ ਹੁਣ ਸਾਰਾ ਬੋਲ ਹੀ ਦਿੱਤਾ।
ਹਾਂ ਹਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਕਣੋ ਧਨੰਜੇ, ਮਾਈਕ ਲਾਓ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਵੀ ਸਾਡੇ ਸ੍ਰੀ ਅਨੰਦਪੁਰ ਸਾਹਿਬ ਤੋਂ ਤੇ ਜਿੰਨੇ ਪੱਤਰਕਾਰ ਸਾਹਿਬਾਨ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸਾਰੇ ਤਖਤਾਂ ਦੇ ਸਿੰਘ ਸਾਹਿਬਾਨ, ਸਾਰੇ ਕਾਰ ਸੇਵਾ ਵਾਲੇ ਮਹਾਂਪੁਰਖ, ਸੰਤ ਮਹਾਂਪੁਰਖ, ਨਿਰਮਲੇ ਉਦਾਸੀ ਤੇ ਸੇਵਾ ਪੰਥੀ ਕਾਰ ਸੇਵਾ ਵਾਲੇ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸੋ ਇੱਕ ਅੱਜ ਜਿਹੜੇ ਹੈ ਪਿਛਲੇ ਜਿਹੜੇ ਸਮੇਂ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ ਤੇ ਉਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਹੜਾ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੀ ਹੈ ਉਹ ਇਹਨਾਂ ਨੂੰ ਦਸਤਾਰ ਸਜਾਈ ਗਈ ਸੀ ਤੇ ਅੱਜ ਉਹਨਾਂ ਨੇ ਜਿਹੜੀ ਹੈ ਖਿਮਾ ਜਾਚਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਤਖਤ ਸਾਹਿਬ ਦੇ ਅੰਦਰ ਜਿਹੜੀ ਅਰਦਾਸ ਕਰਵਾ ਕੇ ਤੇ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਖੁੰਡੇ ਪੰਡਾਲ ਦੇ ਵਿੱਚ ਪੂਰੀ ਮਰਿਆਦਾ ਦੇ ਅਨੁਸਾਰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੋ ਵੀ ਉਸ ਵੇਲੇ ਜਿਹੜੇ ਬਚਨ ਕੀਤੇ ਸੀ, ਉਹ ਮਰਿਆਦਾ ਦੇ ਅਨੁਸਾਰ ਜਿਹੜੇ ਅੱਜ ਕਾਰਜ ਹੋਏ ਨੇ ਤੇ ਹੋਰ ਵੀ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹ ਸਾਰੀਆਂ ਨੂੰ ਦੂਰ ਕਰਦੇ ਹੋਏ ਤੇ ਇਕੱਤਰਤਾਈ ਵੱਲ, ਜੇ ਅਸੀਂ ਇਕੱਤਰ ਹੋਵਾਂਗੇ ਖਾਲਸਾ ਪੰਥ ਸਮੁੱਚਾ ਹੀ, ਉਹਦੇ ਨਾਲ ਇੱਕ ਤਾਕਤ ਬਣਦੀ ਹੈ। ਇਕੱਤਰਤਾਈ ਦੇ ਨਾਲ ਸਾਰੇ ਜਿਹੜੇ ਅੱਜ ਫੈਸਲੇ ਜਿਹੜਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਿਹੜਾ ਜਥੇਦਾਰੀ ਦੀ ਦਸਤਾਰ ਦਿੱਤੀ ਗਈ ਹੈ। ਤੇ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੀ ਇਹ ਬਹੁਤ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੀ ਕੋਈ ਵੀ ਜਥੇਦਾਰ ਲਾਉਣਾ ਅਕਾਲ ਤਖਤ ਸਾਹਿਬ ਦਾ, ਉਹ ਸ਼ਤਾਬਦੀ ਤੋਂ ਪਹਿਲਾਂ ਲਾਇਆ ਜਾਣਾ ਚਾਹੀਦਾ ਤੇ ਉਹ ਜਿਹੜਾ ਉਹ ਪੱਕਾ ਲਾਇਆ ਜਾਣਾ ਚਾਹੀਦਾ, ਐਕਟਿੰਗ ਨਹੀਂ ਹੋਣਾ ਚਾਹੀਦਾ। ਜਥੇਦਾਰ ਜਿਹੜਾ ਸਮੁੱਚੀ ਕੌਮ ਦਾ ਹੁੰਦਾ, ਉਹ ਕਿਸੇ ਇੱਕ ਦਾ ਨਹੀਂ, ਤੇ ਉਹ ਸਰਬਸੰਮਤੀ ਦੇ ਨਾਲ ਹੀ ਸਾਰੇ ਸੰਤਾਂ ਮਹਾਂਪੁਰਖਾਂ ਦੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜਿਨ੍ਹਾਂ ਨੇ ਪੁਰਾਤਨ ਵਿਰਸਾ ਸਾਂਭਿਆ ਹੋਇਆ ਤੇ ਉਹਨਾਂ ਦੇ ਨਾਲ ਗੁਰਮਤੇ ਦੇ ਨਾਲ ਵਿਧੀ ਵਿਧਾਨ ਜਿਹੜਾ ਜ਼ਰੂਰ ਬਣਾਉਣਾ ਚਾਹੀਦਾ ਤੇ ਜਦੋਂ ਇਹ ਵਿਧੀ ਵਿਧਾਨ ਬਣਾਉਣਗੇ ਤੇ ਉਹਨੂੰ ਅਸੀਂ ਪੂਰਾ ਸਮਰਥਨ ਵੀ ਦਿਆਂਗੇ। ਮਰਿਆਦਾ ਤੋਂ ਬਾਹਰ ਜਾ ਕੇ ਕਰਨਗੇ ਤੇ ਸਾਡਾ ਕੋਈ ਸਮਰਥਨ ਨਹੀਂ। ਇਸ ਕਰਕੇ ਜੇ ਮਰਿਆਦਾ ਦੇ ਅਨੁਸਾਰ ਅੱਜ ਜਿਹੜੀ ਇਹ ਦਸਤਾਰਬੰਦੀ ਹੋਈ ਹੈ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ, ਬਾਬਾ ਟੇਕ ਸਿੰਘ ਜੀ ਹੋਰਾਂ ਨੂੰ ਵੀ ਸਰੋਪਾ ਦਿੱਤਾ ਗਿਆ ਤੇ ਸਾਰੇ ਆਪਣੇ ਬਹੁਤ ਵਧੀਆ ਢੰਗ ਦੇ ਨਾਲ ਇਹ ਮਰਿਆਦਾ ਦੇ ਵਿੱਚ ਰਹਿ ਕੇ ਹੀ ਸਾਰੇ ਕਾਰਜ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਇਕੱਤਰਤਾਈਆਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ।
ਗੱਜ ਕੁਛ ਰਹਿ ਗਏ ਨੇ ਜਿਵੇਂ।